ਹੋਰ ਠੀਕ ਠਾਕ?
ਅੱਜ ਤੇ ਪ੍ਰਾਹੁਣੇ ਤੇ ਪ੍ਰਾਹੁਣੇ ਹੋਏ ਆ ਜੀ।
ਮਾਸੀ ਜੀ, ਹੋਰ ਠੀਕ ਠਾਕ?
ਲੈ ਭਾਈਆ, ਭਾਈਆ, ਸਤਿ ਸ੍ਰੀ ਅਕਾਲ।
ਅੱਗੇ ਸਾਡੇ ਵਿਚੋਲੇ ਬੜੇ ਬਣਦੇ ਆ, ਵੇਖ ਲਾ ਹੁਣ ਇਕੱਠੇ
ਸਾਰੇ ਇਕੱਠੇ ਕਰਨ ਡਏ। ਸਾਰਿਆਂ ਨੂੰ ਇਕੱਠਾ ਕਰ ਲੈਣਾ ਹੁਣ। ਜਿੰਨੇ ਜਾਣੇ ਤੇ ਵਿਚੋਲੇ ਸਾਰੇ ਇਕੱਠੇ ਹੋ ਜਾਣਾ ਅੱਜ।
ਨਹੀਂ, ਨਹੀਂ, ਸਹੀ ਆ ਕਿ।
ਹੋਰ ਠੀਕ ਠਾਕ ਸਿਹਤਾਂ?
ਹਾਂ, ਵਧੀਆ, ਠੀਕ ਠਾਕ ਸਭ।
ਦੋਵਾਂ ਟੀਮਾਂ
ਨਿਆਣੇ ਠੀਕ ਠਾਕ ਆ?
ਦੋ ਤਿੰਨਾਂ ਵਾਲੇ ਤੇ।
ਨਹੀਂ, ਪਰ ਤੁਸੀਂ ਬਹੁਤ ਵੱਡੇ ਆ ਨਾ। ਉਸਤਾਦ ਵਾ ਤੁਸੀਂ ਹਜੇ ਸਾਡੇ।
ਸਹੀ ਗੱਲ ਆ।
ਅਸਲੀ ਉਸਤਾਦ ਉੱਧਰ।
ਹਾਂ।
ਉਹ ਹਜੇ ਬੋਲਣ ਨਹੀਂ ਨਾ ਡਏ ਵੀ।
ਹਾਂ, ਪਹਿਲਾਂ ਲਵਲੀ ਹੋਣੀ ਆਏ, ਹੁਣ ਤੁਸੀਂ ਆ ਗਏ। ਚਲੋ ਵਧੀਆ। ਹਾਂ, ਵਧੀਆ। Welcome.
ਆ ਗਏ, ਮੈਂ ਉਹਨਾਂ ਨੂੰ ਮਿਲਾਂ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸਿਹਤਾਂ?
ਹਾਂਜੀ, ਠੀਕ ਠਾਕ ਜੀ, ਤੁਸੀਂ ਦੱਸੋ?
ਬਸ ਵਧੀਆ। ਹੋਰ ਨਿੱਕੀ ਜੀ ਦਾ ਕਿੱਦਾਂ?
ਨਿੱਕੀ ਵੀ ਠੀਕ ਆ, ਗਈ ਮੰਮਾ ਆਪਣੀ ਦੇ ਨਾਲ ਫਰੀਦਾਬਾਦ।
ਸਤਿ ਸ਼੍ਰੀ ਅਕਾਲ। ਹੋਰ ਮੈਂ ਕਿਹਾ ਠੀਕ ਠਾਕ ਜੇ?
ਮੰਮੀ ਠੀਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਬੱਚੇ?
ਬੱਚੇ ਸਕੂਲੇ।
ਅੱਛਾ, ਅੱਛਾ।
ਤੁਸੀਂ ਇੱਥੇ ਧੁੱਪ ਸੇਕਣ ਡਏ ਜੇ?
ਅਸੀਂ ਉੜਨ ਡਏ ਆ।
ਭਾਜੀ ਹੁਣ ਠੀਕ ਠਾਕ ਆ?
ਹਾਂਜੀ, ਸਭ ਠੀਕ ਠਾਕ। ਗਏ ਡਿਊਟੀ ਤੇ।
ਠੀਕ ਠੀਕ ਜੇ। ਚਲੋ ਠੀਕ। ਹਾਂ, ਆ ਜਾਓ, ਇੱਥੇ ਹੀ ਆ ਜਾਓ ਤੁਸੀਂ ਵੀ।
ਕੋਈ
ਵਧੀਆ ਵਾ।
ਆਹ ਵੇਖੋ, ਅੱਜ ਕਣਕ ਲੱਗੇ ਬੀਜਣ।
ਤੈਨੂੰ ਵਧੀਆ ਲੱਗਾ ਵਾ?
ਵਧੀਆ ਵਾ ਕਿ।
ਨੂੰ ਹੋਰ ਸੁਣਾਓ, ਠੀਕ ਠਾਕ ਜੇ?
ਹੋਰ ਸੁਣਾਓ ਭੂਆ ਜੀ, ਠੀਕ ਠਾਕ ਸਿਹਤਾਂ?
ਸਭ ਠੀਕ ਠਾਕ, ਵਧੀਆ ਪੁੱਤੂ।
ਨਿੱਕੀ ਜੀ ਦੀ ਸੁਣਾਓ?
ਨਿੱਕੀ ਵੀ ਠੀਕ ਆ, ਗਈ ਮੰਮਾ ਆਪਣੀ ਨਾਲ ਫਰੀਦਾਬਾਦ।
ਠੀਕ ਠੀਕ ਜੀ, ਅਸੀਂ ਤੇ ਆਖਿਆ ਮਿਲ ਕੇ ਆਉਂਦੇ ਆ ਤੇ ਪਰ ਉਹ ਤੇ ਗਾਂਹ ਗਈ ਆ।
ਨਹੀਂ, ਉਹ ਚਲ ਗਈ ਸੀ ਤੇ ਸਿਆਲ ਸਾਂਭਣਾ ਥੋੜੀ ਜਿਹੀ ਔਖਾ, ਉੱਥੇ ਵੀ ਰੋਣ ਡਈ ਆ ਵੀ ਨਾਨੀ ਹਾਊਸ ਜਾਣਾ, ਨਾਨੀ ਹਾਊਸ ਜਾਣਾ ਵਾ।
ਠੀਕ ਠੀਕ।
ਰਾਤੀ ਅਭੀ ਨੂੰ ਆਵਾਜ਼ਾਂ ਮਾਰਦੀ ਸੀ ਮਾਮੀ ਆਪਣੀ ਨੂੰ, "ਕੱਬਲ ਤੂੰ ਆ ਜਾ।"
ਇੱਥੇ ਗਿੱਝੀ ਆ ਨਾ ਵੀ ਕਦੀ ਇੱਧਰ ਆ ਗਈ ਤੇ ਕਦੀ ਉੱਧਰ ਆ ਚਲ ਗਈ।
ਹਾਂਜੀ, ਹਾਂਜੀ।
ਹਾਂਜੀ, ਹੋਰ ਫੁੱਫੜ ਜੀ ਸੁਣਾਓ, ਠੀਕ ਠਾਕ ਸਾਰੇ?
ਠੀਕ ਠਾਕ, ਗਏ ਡਿਊਟੀ ਤੇ।
ਠੀਕ ਠੀਕ ਜੀ।
ਹਾਂਜੀ।
ਚਲੋ ਜੋਤੀ ਭੈਣ ਜੀ, ਖਾਓ ਸਮੋਸੇ।
ਠੀਕ ਠੀਕ ਆ। ਖੁੱਲ ਗਈਆਂ ਗੰਢਾਂ?
ਟੀਮ ਨੂੰ ਖਵਾਲਤੇ ਆ ਤੇ ਉਹ ਵਿਚਾਰੇ ਚਲ ਗਏ ਆ।
ਕਿਹੜੀ ਟੀਮ ਨੂੰ ਖਵਾਲੇ ਆ?
ਲਵਲੀ, ਰੁਪਿੰਦਰ। ਹਾਂਜੀ ਭੈਣ ਜੀ।
ਹਾਂਜੀ।
ਚਲੋ ਖਾਓ ਸਮੋਸੇ।
ਸਮੋਸਾ ਪਾਰਟੀ ਚੱਲਣ ਡਈ ਆ?
ਹਾਂਜੀ।
ਠੀਕ ਠੀਕ ਜੀ।
ਪਹਿਲਾਂ ਲਵਲੀ ਰੁਪਿੰਦਰ ਵਾਲੀ ਟੀਮ ਆਈ ਸੀ।
ਹਾਂਜੀ।
ਸੀਨ ਸੀ ਮੰਮੀ ਹੋਣਾਂ ਦੇ।
ਹਾਂਜੀ।
ਉਹਨਾਂ ਨੂੰ ਖਵਾਲੇ ਆ।
ਹਾਂ।
ਤੇ ਹੁਣ ਤੁਸੀਂ ਆ ਗਏ Old Punjab.
ਅੱਛਾ।
ਤੇ ਤੁਸੀਂ ਖਾਓ ਪੀਓ।
ਤੇ ਤੁਹਾਡੀ ਕਿਹੜੀ ਟੀਮ ਆ?
ਸਾਰੀਆਂ ਟੀਮਾਂ ਆਪਣੀਆਂ ਹੀ ਆ ਕਿ ਟੀਮਾਂ ਕਿਹੜੀਆਂ ਵੰਡੀਆਂ ਵਾ?
ਨਹੀਂ, ਵੰਡੀਆਂ ਤਾਂ ਨਹੀਂ ਆ, ਇੱਕ ਹੋਰ ਬਣੀ ਨਾ ਹੁਣ ਨਵੀਂ ਅੱਜ। ਹੁਣ ਚੱਲਣ ਡਈ ਆ ਜੀ ਸਮੋਸਾ ਪਾਰਟੀ ਸਾਡੀ, ਤੇ ਆ ਬੈਠੇ ਨੇ ਸਾਰੇ ਜਾਣੇ।
ਗਰਮ ਗਰਮ ਸਮੋਸੇ।
ਗਰਮ ਗਰਮ ਸਮੋਸੇ ਖਾਓ।
ਪਹਿਲਾਂ ਉਹ ਟੀਮ ਨਾਲ ਖਾਧੇ, ਹੁਣ ਇਹਨਾਂ ਖਾਓ।
ਖਾਣੇ ਪੈਂਦੇ ਆ ਕਿ ਚਲੋ।
ਆਹੋ।
ਆ ਨੇ ਮਾਸੜ ਜੀ ਮੇਰੇ।
ਬਰਫੀ।
ਤੇ ਆ ਨੇ ਮਾਸੀ ਜੀ ਤੇ ਆ ਨੇ ਇਹਨਾਂ ਦੇ ਨੂੰਹ, ਯਾਨੀ ਕਿ ਮੇਰੇ ਭਾਬੀ ਜੀ।
ਤੇ ਆਪਣਾ ਪ੍ਰਾਹੁਣਾ ਵੀ ਦੱਸ ਲਾ।
ਇਹਨਾਂ ਨੂੰ ਤੇ ਸਾਰੇ ਜਾਣਦੇ ਹੀ ਆ, ਇਹਨਾਂ ਨੂੰ ਤੇ ਜਾਣਦੇ ਆ।
ਆਹ ਪ੍ਰਾਹੁਣਾ ਜੀ।
ਹੋਰ ਸੁਣਾ।
ਰਿਸ਼ਤੇਦਾਰੀਆਂ ਵੀ ਦੋ ਦਿਨ ਵਾ।
ਜ਼ਿਆਦਾ ਜ਼ਿਆਦਾ।
ਕਦੀ ਇਦਾਂ ਦਾ ਲੱਗਾ ਹੀ ਨਹੀਂ ਕਿ ਮਾਸੀ ਦਾ ਜਵਾਈ ਚਾਹੇ।
ਨਾ ਨਾ, ਘਰ ਵਾਲਾ ਹੀ ਕੰਮ ਆ।
ਭਰਾਵਾਂ ਵਾਲਾ ਹੀ ਹਿਸਾਬ ਆ।
ਹਾਂਜੀ ਹਾਂਜੀ।
ਚਲੋ ਵਧੀਆ ਨਾ।
ਹੋਰ?
ਤੇ ਏਦਾਂ ਦੇ ਲੱਭੇ ਪ੍ਰਾਹੁਣੇ ਆ।
ਹਾਂਜੀ।
ਹਾਂ।
ਹੋਰ ਦੱਸੋ ਫਿਰ, ਅੱਜ ਨਵਾਂ ਚੈਨਲ ਖੋਲਿਆ, ਉਹ ਪਾਰਟੀ ਚੱਲਣ ਡਈ ਆ। ਚੈਨਲ ਖੋਲਿਆ ਅਭੀ ਰਿਆੜ।
ਅਭੀ ਰਿਆੜ।
ਤੇ ਸਾਰੇ ਜਾਣੇ ਉਹਨੂੰ ਫੋਲੋ ਤੇ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ। ਬਹੁਤ ਵਧੀਆ ਵਧੀਆ ਵੀਡੀਓ ਉੱਤੇ ਆਉਣ ਵਾਲੀਆਂ ਨੇ।
ਚਲੋ ਸਾਰਿਆਂ ਦੇ ਸਾਥ ਨਾਲ ਹੀ ਆ ਬਾਊ।
ਸਾਰਿਆਂ ਦੇ ਸਾਥ ਨਾਲ ਹੀ, ਇਕੱਲਾ ਬੰਦਾ ਤੇ ਕਾਏ ਜੋਗਾ ਵੀ ਨਹੀਂਗਾ।
ਬਹਿ ਜਾਓ ਭੈਣ ਜੀ ਤੁਸੀਂ ਵੀ।
ਹਾਂਜੀ ਹਾਂਜੀ, ਬੈਨੀ।
ਪਾਓ ਫੜੀ। ਨਹੀਂ, ਆਹ ਕੀ ਪਾ ਲਿਆ ਲਫਾਫੇ 'ਚ?
ਆਹ ਭਾਬੀ ਨੇ ਰੋਟੀ ਪੈਕ ਕਰਤੀ ਮੇਰੀ ਰਾਤ।
ਆਹੋ, ਕੁੜੀਆਂ ਨੂੰ ਉਹਦਾ ਲਾ ਹੀ ਹੁੰਦਾ ਪੇਕਿਆਂ ਦਾ।
ਲਾ ਹੀ ਹੁੰਦਾ ਵਾ ਕਿ ਆਏ ਆ ਤੇ।
ਇਹ ਘਰ ਘਰ ਦੀ ਕਹਾਣੀ ਆ।
ਘਰ ਘਰ ਦੀ ਕਹਾਣੀ ਆ, ਨਾਲੇ ਭਾਬੀਆਂ ਤੇਰੇ ਵਰਗੀਆਂ ਹੋਣ ਤੇ ਇੰਨੀਆਂ ਚੰਗੀਆਂ।
ਨਹੀਂ ਬਾਊ, ਮੈਂ ਤਾਂ ਨਹੀਂ ਆਪਣੀ ਸਿਫਤ ਕਰਦੀ ਵੀ ਮੈਂ ਬੜੀ ਚੰਗੀ ਆ।
ਨਹੀਂ ਨਹੀਂ, ਭਾਬੀ ਚੰਗੀ ਆ ਕਿ। ਅਸੀਂ ਚੱਲੇ ਹੁਣ ਫਿਰ, ਅਭੀ ਰਿਆੜ ਵਾਲਿਓ।
ਠੀਕ ਆ ਜੀ।
ਚਲੋ ਹੁਣ ਵੀਡੀਓ ਤੇ ਪਾਓ ਚੈਨਲ ਤੇ ਵੀਡੀਓ ਹੁਣ ਜੋਰਾਂ ਸ਼ੋਰਾਂ ਦੇ ਨਾਲ।
ਕੋਈ ਨਹੀਂ, ਕੋਈ ਨਹੀਂ।
ਹਾਂਜੀ, ਤੇ ਆ ਇੱਧਰ ਵੇਖੋ, ਆਉਣ ਡਈ ਸਾਡੀ ਨਿੱਕੀ ਜਿਹੀ ਗੁੜੀਆ। ਕੀ ਲਾਇਆ ਮੈਕੂ? ਮੈਕੂ?
ਟੋਪੀਆਂ, ਟੋਪੀਆਂ ਬੜੀਆਂ ਬਣਾਉਂਦੀ ਆ।
ਹਾਂ ਹਾਂ।
ਬੜਿਆਂ ਜਣਿਆਂ ਨੂੰ ਢੱਕਦੀ ਆ।
ਤੇ ਆ ਭੂਆ ਵੇ ਸਿਖਾਉਣ ਡਈ ਇਹਦੀ ਟ੍ਰੇਨਰ।
ਹੁਣ ਸਿਆਲ ਇਹੋ ਕੰਮ ਹੀ ਰਹਿਣਾ ਵਾਗੇ।
ਉਣਨ
ਭੂਆ ਨੇ ਇੱਥੇ ਆ ਜਾਇਆ ਕਰਨਾ, ਕੱਲੀ ਵਿਚਾਰੀ ਘਰ ਕੀ ਫਿਰ ਇੱਥੇ ਬਹਿ ਕੇ ਉਣਦੇ ਰਹਿਣਾ।
ਕੱਲੀ ਨੇ ਕੀ ਕਰਨਾ, ਹਾਂ। ਚੱਲ ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ।
ਸੂਈ ਨਹੀਂ ਆ।
ਚੱਲ ਚੰਗਾ ਫਿਰ।
ਚੰਗਾ ਬਾਊ।
ਚੰਗਾ।
ਮੈਨੂੰ
ਪਹਿਲਾਂ ਦੱਸ ਨਾ, ਹੱਸਦੀ ਕਿਉਂ ਜਦੋਂ ਮੈਂ ਮਿਲਦੀ ਆ?
ਓਦਾਂ ਹੀ ਮੈਨੂੰ ਹਾਸਾ ਆ ਜਾਂਦਾ ਵਾ।
ਕਾਹਤੋਂ? ਮੈਨੂੰ ਸਾਰਿਆਂ ਨੂੰ ਮਿਲਣ ਲੱਗੇ ਕਿ ਮੈਨੂੰ ਹੀ ਮਿਲਣ ਲੱਗੇ?
ਸਾਰਿਆਂ ਨੂੰ ਮਿਲਣ ਲੱਗੇ।
ਨਹੀਂ ਨਹੀਂ।
ਨਹੀਂ ਨਹੀਂ।
ਹਾਂ।
ਅਸੀਂ ਫਿਰ ਇੱਕ ਦੂਜੇ ਨੂੰ ਸੰਦ ਨੂੰ ਸੰਦ ਰਲਿਆ ਵਾ ਨਾ।
ਆਹ, ਇੱਕੋ ਜਿਹੀਆਂ ਰਲੀਆਂ ਨੇ।
ਹਾਂ, ਨਾਲੇ ਸਾਡੀ ਤਾਂ ਸ਼ੁਰੂ ਤੋਂ ਬੜੀ ਬਣਦੀ ਆ।
ਹਾਂ।
ਕਿ ਨਹੀਂ?
ਬਣਦੀ ਬਣਦੀ ਆ ਕਿ ਮੈਂ ਤੇ ਆਨੀ ਆ। ਚਾਹ ਵਾਲਾ ਸੀਨ ਚੇਤਾ?
ਆਹ ਭੈਣੇ, ਚੇਤਾ, ਹੁਣ ਢੱਕੀ ਰਹਿਣ ਦੇ। ਚਾਹ ਵਾਲਾ ਸੀਨ ਨਾ ਹੁਣ ਤੂੰ ਦੱਸੀ ਸਾਰਿਆਂ ਨੂੰ।
ਨਹੀਂ ਨਹੀਂ।
ਭਾਬੀ ਏਦਾਂ ਕਰਦੀ ਹੁੰਦੀ।
ਨਹੀਂ ਨਹੀਂ, ਉਹ ਤੇ ਮੇਰਾ ਵੀ ਨਾਲ ਭੇਦ ਖੁੱਲ ਜਾ।
ਨਹੀਂ, ਜਦੋਂ ਮੈਨੂੰ ਕਈ ਵਾਰੀ ਚੇਤਾ ਆਊਗਾ।
ਉਹ ਕਾ ਬੱਚਾ ਹੈਗਾ ਈ ਉਹ।
ਵੱਛਾ ਨਹੀਂ ਚਾਹੀਦਾ ਮੈਨੂੰ, ਕੱਟਾ ਚਾਹੀਦਾ।
ਨਹੀਂ, ਮੈਨੂੰ ਚੇਤਾ ਆ ਜੂ ਜਦੋਂ ਬਣਾਉਂਦੇ ਹੁੰਦੇ ਮਲਾਂਜੀ ਅੰਬਾਂ ਦੀ।
ਹਾਂ।
ਤੇ ਇਹਨਾਂ ਨੂੰ ਥੋੜੀ ਥੋੜੀ ਆਪਾਂ ਵੰਡੀ ਆਉਂਦੀ ਪਾ ਕੇ ਦੇ ਜਾਣੀ ਗਲਾਸੀਆਂ 'ਚ, ਤੇ ਮੈਂ ਤੇ ਇਹਨੇ ਜਾ ਕੇ ਕੋਠੇ ਤੇ ਲੈ ਜਾਣਾ। ਚੰਗੀ ਰੱਜ ਕੇ ਅਸੀਂ ਦੋਵਾਂ ਜਣੀਆਂ ਨੇ ਪੀਣੀ।
ਹਾਂ, ਕਿੰਨਾ ਕੁਝ ਕਰਦੇ ਰਹੇ।
ਬੜਾ ਕਿਤੇ ਮੈਨੂੰ ਬੜਾ ਕਈ ਵਾਰੀ ਚੇਤਾ ਆਊਗਾ ਵੀ ਅਸੀਂ ਇਹਨਾਂ ਨੂੰ ਵੰਡ ਵੰਡ ਕੇ ਦੇ ਦੇਣੀ ਥੋੜੀ ਥੋੜੀ ਗਲਾਸੀਆਂ 'ਚ ਪਾ ਕੇ, ਬਾਕੀ ਦੋਵਾਂ ਜਣੀਆਂ ਨੇ ਪੀ ਲੈਣੀ।
ਆਪ ਹੀ ਕੋਠੇ ਤੇ ਚੜ ਜਾਣਾ। ਬਚਪਨ ਦੀਆਂ ਯਾਦਾਂ, ਹੁਣ ਉਹ ਦਿਨ ਨਹੀਂ ਆਉਣੇ ਉਤਰ। ਅਸੀਂ ਗਰਮੀਆਂ ਦੀ ਛੁੱਟੀਆਂ 'ਚ ਆ ਜਾਣਾ ਇੱਥੇ, ਸਾਰੀਆਂ ਛੁੱਟੀਆਂ ਇੱਥੇ।
ਚੱਲ ਨਹੀਂ ਤੇ ਫਿਰ ਅਭੀ ਨੂੰ ਘੱਲਦੀ ਫਿਰ।
ਡਰ ਲੱਗਦਾ ਵਾ, ਮੰਮੀ ਸਾਡੀ ਵੀ ਬੜੀ ਕਪੱਤੀ ਆ ਤੇ ਮੈਂ ਤੇ ਤਾਈਓ ਪਛਾਂ ਪਛਾਂ ਬਾਬਾ ਡਰਦੀ ਫਿਰਦੀ ਇਹਨਾਂ ਕੋਲੋਂ। ਮਾਂ ਚੰਗੀਆਂ ਹੋਣ ਤੇ ਜਦੋਂ ਮਾਂ ਨੇ ਮੱਤ ਹੀ ਪੁੱਠੀ ਦੇਣੀ ਤੇ ਧੀ ਨੇ ਕੀ ਬਦਲਣਾ ਵਾ?
ਇਹ ਤੇ ਆਪ ਹੀ ਸ਼ਾਇਦ।
ਉਹ ਤੇ ਗੱਲ ਹੈਗੀ ਬਾਊ, ਮੈਂ ਤੇ ਨਹੀਂ ਉਹਨਾਂ ਨੂੰ ਸਮਝਾ ਸਕਦੀ, ਮੈਂ ਤੇ ਇਹਨਾਂ ਕੋਲ ਡਰਦੀ ਫਿਰਦੀ ਆ।
ਆਹ ਵੇਖੋ, ਵੀਡੀਓ ਬਣਾਉਂਦੇ ਆ, ਕਿਤੇ ਨਾ ਹਿਸਾਬ ਨਾਲ ਕਮਲੀ ਕੀਤਾ ਉਹਨੂੰ।
ਨਹੀਂ, ਹੁਣ ਏਦਾਂ ਹੀ ਆ, ਮੈਂ ਕੀ ਕਰ ਸਕਦੀ?
ਇੰਨਾ ਵੀ ਨਹੀਂ ਡਰਦੀ ਜਿੰਨੇ ਹੱਥ ਜੋੜਨ ਡਈ।
ਚਲੋ ਚਲੋ, ਛੇਤੀ ਕਰੋ।
ਚੱਲ ਹੁਣ ਫੇਰ ਇਦਾਂ ਇੱਥੋਂ ਸ਼ੁਰੂ ਕਰ ਲਓ।
ਫੇਰ।
ਉਹਨਾਂ ਨੇ ਤੇ ਘਰ ਆਇਆਂ ਦੀ ਨਹੀਂ ਰੱਖੀ ਇੱਜ਼ਤ ਮਾਣ ਵੀ ਚਲੋ ਆਏ।
ਆਹੋ, ਨਹੀਂ ਮੈਂ ਕਹਿਣ ਵੀ ਡਈ ਵੀ ਕੁੜੀ ਦੇ ਜੇਠ ਜਠਾਣੀ ਆਏ, ਜਰਾ ਹਿਸਾਬ ਨਾਲ।
ਓਏ ਤੱਤੀ ਬੜੀ ਆ, ਉਹਦਾ ਅਕਸਰ ਜਾਣਾ ਹੀ ਨਾ ਗਾਂਹ ਵੀਡੀਓ ਬਣਾਉਣ। ਤੱਤੀ ਬੜੀ। ਓਏ ਹੋਏ।